Tiwana Radio ਦੇ ਸਤਿਕਾਰਯੋਗ ਸਰੋਤਿਓ, ਇੱਕ ਰਿਪੋਰਟ ਹੈ ਕਿ ਕਿਵੇਂ ਪੰਜਾਬ ਦੀ ਕਮਾਈ ਦਾ ਇੱਕੀ ਫੀਸਦੀ ਹਿੱਸਾ ਚੋਣ ਵਾਅਦਿਆਂ 'ਤੇ ਉਡਾਇਆ ਜਾ ਰਿਹਾ। ਬਿਹਾਰ ਦੇ ਵਿੱਚ ਚੋਣਾਂ ਨੇ, ਚੋਣਾਂ ਤੋਂ ਪਹਿਲਾਂ ਵੋਟਰਾਂ ਨੂੰ ਲੁਭਾਉਣ ਦੇ ਵਾਸਤੇ ਹੁਣ ਤੱਕ ਤੇਤੀ ਹਜ਼ਾਰ ਨੌ ਸੌ ਵੀਹ ਕਰੋੜ ਰੁਪਏ ਦੇ ਚੋਣ ਵਾਅਦੇ ਕੀਤੇ ਗਏ ਨੇ, ਲੇਕਿਨ ਇਹ ਲੋਕ ਲੁਭਾਊ ਵਾਅਦਿਆਂ ਦੇ ਨਾਲ ਸੱਤਾ ਦੇ ਵਿੱਚ ਆਉਣ ਵਾਲੀਆਂ ਸਿਆਸੀ ਪਾਰਟੀਆਂ ਕਿਵੇਂ ਵੱਖ-ਵੱਖ ਮੋਰਚਿਆਂ 'ਤੇ ਕਿਸੇ ਸਟੇਟ ਲਈ ਮੁਸ਼ਕਲ ਖੜ੍ਹੀਆਂ ਕਰਦੀਆਂ ਨੇ। ਵਿਆਜ ਅਦਾਇਗੀ, ਤਨਖਾਹਾਂ ਤੇ ਭੱਤੇ ਜਾਂ ਹੋਰ ਖਰਚੇ ਕੱਟ-ਕੱਟ ਕੇ ਇਹ ਚੋਣ ਵਾਅਦੇ ਪੂਰੇ ਕਰਦੇ ਨੇ ਅਤੇ ਉਹਨਾਂ ਦੀ ਕਮਾਈ ਦਾ ਵੱਡਾ ਹਿੱਸਾ, ਉਹਨਾਂ ਸੂਬਿਆਂ ਦੀ ਕਮਾਈ ਦਾ ਵੱਡਾ ਹਿੱਸਾ, ਆਮਦਨ ਦਾ ਹਿੱਸਾ ਜੋ ਲੋਕ ਭਲਾਈ 'ਤੇ ਖਰਚਿਆ ਜਾਣਾ ਹੁੰਦਾ, ਉਹ ਫਿਰ ਚੋਣ ਵਾਅਦਿਆਂ ਨੂੰ ਪੂਰਾ ਕਰਨ ਲਈ ਵਰਤਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਚੰਗੀਆਂ ਸੜਕਾਂ, ਚੰਗੀਆਂ ਸਿਹਤ ਸੇਵਾਵਾਂ, ਚੰਗੀਆਂ ਸਿੱਖਿਆ ਸੰਸਥਾਵਾਂ, ਸਕੂਲ ਪ੍ਰਬੰਧ, ਹਸਪਤਾਲ ਪ੍ਰਬੰਧ ਸਾਰੇ ਫੇਲ ਹੋ ਜਾਂਦੇ ਨੇ, ਜੋ ਪੰਜਾਬ 'ਚ ਹੋਇਆ। ਹੁਣ ਪੰਜਾਬ 'ਚ ਤੁਸੀਂ ਵੇਖ ਲਓ ਕਿ ਇਸ ਸਾਰੇ ਦੇ ਚੱਲਦਿਆਂ ਸੜਕਾਂ 'ਤੇ ਕਿੱਡੇ ਕਿੱਡੇ ਖੱਡੇ ਨੇ। ਪੰਜਾਬ ਸਰਕਾਰ ਦੀ ਕਮਾਈ ਦਾ ਇੱਕੀ ਫੀਸਦੀ ਹਿੱਸਾ ਚੋਣ ਵਾਅਦਿਆਂ 'ਤੇ ਖਰਚਿਆ ਜਾ ਰਿਹਾ। ਛੇ ਗਰੰਟੀ ਵਾਅਦੇ ਕੀਤੇ ਗਏ ਸੀ ਸੱਤਾ ਦੇ ਵਿੱਚ, ਛੇ ਗਰੰਟੀ ਵਾਅਦਿਆਂ ਨਾਲ ਸੱਤਾ ਦੇ ਵਿੱਚ ਆਈ ਕਰਨਾਟਕਾ ਦੀ ਸਰਕਾਰ ਨੇ ਕਮਾਈ ਦਾ ਪੈਂਤੀ ਫੀਸਦੀ ਹਿੱਸਾ ਇਹਨਾਂ ਚੋਣ ਵਾਅਦਿਆਂ ਦੀ ਗਰੰਟੀ ਨੂੰ ਪੂਰਾ ਕਰਨ 'ਤੇ ਖਰਚ ਦਿੱਤਾ, ਯਾਨੀ ਕਰਨਾਟਕਾ 'ਚ ਸਾਡੇ ਨਾਲੋਂ ਵੀ ਬੁਰਾ ਹਾਲ ਹੈ। ਸੋ ਇਸ ਕਰਕੇ ਚਾਲੀ ਫੀਸਦੀ ਜਿਹੜੀ ਰਾਸ਼ੀ ਹੈ ਉਹ ਤਨਖਾਹਾਂ, ਭੱਤਿਆਂ ਤੇ ਕਰਜ਼ਿਆਂ ਤੇ ਵਿਆਜ ਚੁਕਾਉਣ ਲਈ ਚਲੀ ਜਾਂਦੀ ਹੈ ਅਤੇ ਡਿਵੈਲਪਮੈਂਟ ਕੀ ਸੁਆਹ ਹੋਣੀ ਆ। ਹੁਣ ਤੁਸੀਂ ਵੇਖੋ ਕਿ ਬਿਹਾਰ ਦੇ ਵਿੱਚ ਤੇਤੀ ਹਜ਼ਾਰ ਨੌ ਸੌ ਵੀਹ ਕਰੋੜ ਰੁਪਏ ਦੇ ਨਵੇਂ ਵਾਅਦੇ ਕੀਤੇ ਗਏ ਨੇ, ਜੋ ਬਾਹਠ ਫੀਸਦੀ ਖਰਚਾ ਉਸ 'ਤੇ ਟੋਟਲ ਕਮਾਈ ਦਾ ਹੋ ਜਾਣਾ। ਵੀਹ ਸੌ ਚੌਵੀ ਪੱਚੀ ਦੇ ਵਿੱਚ ਟੈਕਸ ਦੀ ਕਮਾਈ ਚੁਰੰਜਾ ਹਜ਼ਾਰ ਤਿੰਨ ਸੌ ਕਰੋੜ ਸੀ ਬਿਹਾਰ ਦੇ ਵਿੱਚ। ਉੱਥੋਂ ਦੇ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ, ਪੈਨਸ਼ਨ, ਕਰਜ਼ੇ ਦਾ ਵਿਆਜ ਚੁਕਾਉਣ ਦੇ ਵਾਸਤੇ ਕਮਾਈ ਦਾ ਇੱਕ ਸੌ ਇਕਹੱਤਰ ਫੀਸਦੀ ਖਰਚ ਕਰਨਾ ਪੈਂਦਾ ਹੈ। ਬਾਕੀ ਬਚਿਆ ਪੈਸਾ ਕੇਂਦਰ ਦੇ ਵਿਸ਼ੇਸ਼ ਪੈਕੇਜ ਤੋਂ ਮਿਲਦਾ ਹੈ। ਆਗਾਮੀ ਚੋਣਾਂ ਦੇ ਚਲਦਿਆਂ ਤੇਤੀ ਹਜ਼ਾਰ ਨੌ ਸੌ ਵੀਹ ਕਰੋੜ ਰੁਪਏ ਦੇ ਨਵੇਂ ਚੋਣ ਵਾਅਦੇ ਬਿਹਾਰ ਦੇ ਵਿੱਚ ਕਰ ਦਿੱਤੇ ਗਏ ਨੇ ਅਤੇ ਜਿਸ ਦੌਰਾਨ ਇਸ 'ਤੇ ਕਮਾਈ ਦਾ ਜਿਹੜਾ ਟੋਟਲ ਚੌਂਹਠ ਫੀਸਦੀ ਖਰਚਾ ਜਿਹੜੇ ਨਵੇਂ ਵਾਅਦੇ ਕਰ ਦਿੱਤੇ ਨੇ, ਬਿਹਾਰ ਦੀ ਟੋਟਲ ਕਮਾਈ ਦਾ ਚੌਂਹਠ ਫੀਸਦੀ ਸੋਰੀ ਬਾਹਠ ਪੁਆਇੰਟ ਛਿਆਲੀ ਫੀਸਦੀ ਖਰਚਾ ਉਹ ਚੋਣ ਵਾਅਦਿਆਂ 'ਤੇ ਪੂਰਾ ਹੋ ਜਾਣਾ। ਅਗਲੀਆਂ ਸਰਕਾਰਾਂ ਇਹਨਾਂ ਵਾਅਦਿਆਂ ਨੂੰ ਲੈ ਕੇ ਸੱਤਾ ਦੇ ਵਿੱਚ ਆਉਂਦੀਆਂ ਨੇ ਤਾਂ ਸਰਕਾਰ ਦਾ ਖਰਚਾ ਇੱਕ ਪੁਆਇੰਟ ਛੱਬੀ ਲੱਖ ਕਰੋੜ ਹੋ ਜਾਵੇਗਾ, ਜੋ ਕੁੱਲ ਕਮਾਈ ਦਾ ਦੋ ਸੌ ਤੇਤੀ ਪੁਆਇੰਟ ਬਵੰਜਾ ਫੀਸਦੀ ਹੋ ਜਾਣਾ, ਯਾਨੀ ਕਿ ਕਮਾਈ ਦੇ ਵਿੱਚੋਂ ਖਰਚਾ ਇੱਕ ਸੌ ਤੇਤੀ ਪੁਆਇੰਟ ਬੱਤੀ ਫੀਸਦੀ ਜ਼ਿਆਦਾ ਹੋ ਜਾਣਾ। ਸੋ ਇਸ ਸਿਲਸਿਲੇ ਵਿੱਚ ਤੇਲੰਗਾਨਾ ਦੇ ਵਿੱਚ ਅਗਰ ਆਖੀਏ ਕਮਾਈ ਦਾ ਸਤਵੰਜਾ ਫੀਸਦੀ ਹਿੱਸਾ ਤੇਲੰਗਾਨਾ ਸਰਕਾਰ ਦਾ ਛੇ ਗਰੰਟੀ ਸਕੀਮਾਂ ਦੇ ਵਿੱਚ ਉੱਡ ਰਿਹਾ ਹੈ। ਪੰਤਾਲੀ ਫੀਸਦੀ ਉੱਥੋਂ ਦਾ ਪੈਸਾ ਤਨਖਾਹਾਂ ਅਤੇ ਭੱਤਿਆਂ 'ਚ ਚਲਿਆ ਜਾਂਦਾ ਹੈ ਅਤੇ ਸਰਕਾਰ ਬਾਜ਼ਾਰ ਤੋਂ ਕਰਜ਼ਾ ਲੈ ਕੇ ਕੰਮ ਚਲਾਉਣ 'ਤੇ ਨਿਰਭਰ ਹੈ। ਮਹਾਰਾਸ਼ਟਰ ਦੇ ਵਿੱਚ ਹਸਪਤਾਲਾਂ ਦੇ ਖਰਚੇ ਦੇ ਵਿੱਚ ਕਟੌਤੀ ਕਰਨੀ ਪੈ ਰਹੀ ਹੈ, ਸਕੂਲਾਂ ਦੇ ਵਿੱਚ ਇਨਫਰਾਸਟਰਕਚਰ ਮਜ਼ਬੂਤ ਨਹੀਂ ਹੋ ਰਿਹਾ। ਇਸ ਸੰਬੰਧੀ ਸੂਬਿਆਂ ਦੇ ਸੋਸ਼ਲ ਵੈਲਫੇਅਰ ਖਰਚ ਵੱਧ ਗਏ ਨੇ ਅਤੇ ਖਪਤ ਦੇ ਰੂਪ ਦੇ ਵਿੱਚ ਬਾਜ਼ਾਰ ਤੋਂ ਕਰਜ਼ਾ ਲੈ ਕੇ ਕੰਮ ਚਲਾਇਆ ਜਾ ਰਿਹਾ। ਇਸ ਦੇ ਵਿੱਚ ਵਿੱਤੀ ਸਿਹਤ ਵਿਗੜ ਰਹੀ ਹੈ। ਰਿਜ਼ਰਵ ਬੈਂਕ ਆਫ ਇੰਡੀਆ ਵੀ ਇਸ ਦੇ ਵਿੱਚ ਵਰਤਿਆ ਜਾ ਰਿਹਾ ਅਤੇ ਰਿਜ਼ਰਵ ਬੈਂਕ ਆਫ ਇੰਡੀਆ ਇਸ ਬਾਰੇ ਚੇਤਾਵਨੀ ਦੇ ਚੁੱਕਾ ਕਿ ਅਨੁਪਾਤਕ ਖਰਚੇ ਜਿਹੜੇ ਨੇ ਉਹ ਤੁਹਾਡੇ ਜ਼ਿਆਦਾ ਨੇ, ਤੁਹਾਡੇ ਲਈ ਪਰੇਸ਼ਾਨੀਆਂ ਖੜ੍ਹੀਆਂ ਕਰਨਗੇ। ਇਸ ਸੰਬੰਧੀ ਤੇਲੰਗਾਨਾ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਜਿਹੜੇ ਨੇ ਇਸ ਤਰ੍ਹਾਂ ਦੇ ਵਾਅਦੇ ਕੀਤੇ ਗਏ ਨੇ ਅਤੇ ਜਿਸ ਦੌਰਾਨ ਜਿਹੜੇ ਤੇਲੰਗਾਨਾ ਦੀਆਂ ਛੇ ਗਰੰਟੀਆਂ ਨੇ ਉਹਨਾਂ 'ਤੇ ਜਿਹੜਾ ਬੋਝ ਹੈ ਉਹ ਛਪੰਜਾ ਹਜ਼ਾਰ ਚੁਰਾਸੀ ਕਰੋੜ ਦਾ ਹੈਗਾ ਅਤੇ ਕੁੱਲ ਕਮਾਈ ਅਠਾਨਵੇਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਹੈ। ਯਾਨੀ ਤੇਲੰਗਾਨਾ ਦੀ ਕੁੱਲ ਕਮਾਈ ਅਠਾਨਵੇਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਹੈ, ਪਰ ਜਿਹਦੇ ਵਿੱਚੋਂ ਛਪੰਜਾ ਹਜ਼ਾਰ ਕਰੋੜ ਰੁਪਈਆ ਛੇ ਚੋਣ ਵਾਅਦਿਆਂ 'ਤੇ ਖਰਚ ਹੋ ਰਿਹਾ। ਕਰਨਾਟਕਾ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਗ੍ਰਹਿ ਲਕਸ਼ਮੀ, ਅੰਨ ਭਾਗਿਆ ਜਾਂ ਗ੍ਰਹਿ ਜੋਤੀ ਯੋਜਨਾਵਾਂ 'ਤੇ ਅਠਤਾਲੀ ਹਜ਼ਾਰ ਛੇ ਸੌ ਛੱਤੀ ਕਰੋੜ ਰੁਪਈਏ ਖਰਚ ਹੋ ਰਿਹਾ। ਹਾਲਾਂਕਿ ਕਰਨਾਟਕਾ ਦੀ ਕੁੱਲ ਸਾਲਾਨਾ ਕਮਾਈ ਇੱਕ ਲੱਖ ਸੈਂਤੀ ਹਜ਼ਾਰ ਚਾਰ ਸੌ ਸੋਲਾਂ ਕਰੋੜ ਹੈ, ਯਾਨੀ ਤੀਜਾ ਹਿੱਸਾ। ਮਹਾਰਾਸ਼ਟਰ ਦੇ ਵਿੱਚ ਲਾਡਲੀ ਬਹਿਨ ਯੋਜਨਾ ਦਾ ਦੇ ਉੱਤੇ ਪੰਤਾਲੀ ਹਜ਼ਾਰ ਕਰੋੜ ਰੁਪਈਏ ਖਰਚਿਆ ਜਾ ਰਿਹਾ, ਜਦੋਂ ਕਿ ਮਹਾਰਾਸ਼ਟਰ ਦੀ ਸਾਲਾਨਾ ਕਮਾਈ ਦੋ ਲੱਖ ਤੇਰ੍ਹਾਂ ਹਜ਼ਾਰ ਨੌ ਸੌ ਛਿਆਹਠ ਕਰੋੜ ਹੈ, ਯਾਨੀ ਚੌਥਾ ਹਿੱਸਾ ਲਾਡਲੀ ਬਹਿਨ 'ਤੇ ਭੇਂਟ ਚੜ੍ਹ ਰਿਹਾ। ਯੂਪੀ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਮੁਫਤ ਰਾਸ਼ਨ ਯੋਜਨਾ ਚਲਾਈ ਗਈ, ਜਿਸ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਈਏ ਸਾਲਾਨਾ ਖਰਚ ਹੋ ਰਿਹਾ। ਉੱਤਰ ਪ੍ਰਦੇਸ਼ ਦੀ ਸਾਲਾਨਾ ਕਮਾਈ ਇੱਕ ਲੱਖ ਅੱਸੀ ਹਜ਼ਾਰ ਕਰੋੜ ਹੈ। ਮੱਧ ਪ੍ਰਦੇਸ਼ ਦੇ ਵਿੱਚ ਲਾਡਲੀ ਬਹਿਨ ਯੋਜਨਾ, ਸੀਖੋ ਕਮਾਓ ਯੋਜਨਾ ਬੀਜੇਪੀ ਦੀ ਲਿਆਂਦੀ ਗਈ ਤੇਈ ਦੇ ਵਿੱਚ, ਇਹਦੇ 'ਤੇ ਉੱਨੀ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਈਏ ਖਰਚ ਹੋ ਰਿਹਾ, ਜਦੋਂ ਕਿ ਮੱਧ ਪ੍ਰਦੇਸ਼ ਦੀ ਸਾਲਾਨਾ ਕਮਾਈ ਇਕਹੱਤਰ ਹਜ਼ਾਰ ਸਤਾਨਵੇਂ ਕਰੋੜ ਹੈ। ਯਾਨੀ ਇਕਹੱਤਰ ਹਜ਼ਾਰ ਚੋਂ ਵੀਹ ਹਜ਼ਾਰ ਕਰੋੜ, ਤੁਸੀਂ ਹਿਸਾਬ ਲਾ ਲਓ ਕਿ ਕਿੰਨੇ ਪਰਸੈਂਟ ਬਣਦਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਤਿੰਨ ਸੌ ਯੂਨਿਟ ਮੁਫਤ ਬਿਜਲੀ 'ਤੇ ਪੰਦਰਾਂ ਹਜ਼ਾਰ ਕਰੋੜ ਰੁਪਈਏ ਖਰਚਿਆ ਜਾ ਰਿਹਾ, ਜਦੋਂ ਕਿ ਪੰਜਾਬ ਦੀ ਸਾਲਾਨਾ ਕਮਾਈ ਸੰਤਾਲੀ ਹਜ਼ਾਰ ਨੌ ਸੌ ਇਕਹੱਤਰ ਕਰੋੜ ਹੈ। ਮਤਲਬ ਪੰਦਰਾਂ ਤੀਹ ਪੰਤਾਲੀ, ਸੰਤਾਲੀ ਹਜ਼ਾਰ ਨੌ ਸੌ ਇਕਹੱਤਰ ਕਰੋੜ ਸਾਲਾਨਾ ਕਮਾਈ ਹੈ, ਜਿਹਦੇ ਵਿੱਚੋਂ ਪੰਦਰਾਂ ਹਜ਼ਾਰ ਕਰੋੜ ਰੁਪਈਆ ਤਿੰਨ ਸੌ ਯੂਨਿਟ ਮੁਫਤ ਬਿਜਲੀ 'ਤੇ ਉਡਾ ਦਿੱਤਾ। ਰਾਜਸਥਾਨ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਮੁਫਤ ਬਿਜਲੀ ਯੋਜਨਾ ਲਿਆਂਦੀ, ਬਾਰਾਂ ਹਜ਼ਾਰ ਕਰੋੜ ਰੁਪਈਆ ਉਸ 'ਤੇ ਉੱਡ ਰਿਹਾ, ਜਦੋਂ ਕਿ ਅਠਾਸੀ ਹਜ਼ਾਰ ਤਿੰਨ ਸੌ ਉਣਾਨਵੇਂ ਕਰੋੜ ਸਾਲਾਨਾ ਕਮਾਈ ਹੈ। ਹਰਿਆਣਾ ਦੇ ਵਿੱਚ ਮੁੱਖ ਮੰਤਰੀ ਲਾਡਲੀ ਭੈਣ ਯੋਜਨਾ, ਇਹਦੇ 'ਤੇ ਦਸ ਹਜ਼ਾਰ ਅੱਠ ਸੌ ਕਰੋੜ ਖਰਚਿਆ ਜਾ ਰਿਹਾ, ਜਦੋਂ ਕਿ ਹਰਿਆਣਾ ਦੀ ਸਾਲਾਨਾ ਕਮਾਈ ਸਤਾਹਠ ਹਜ਼ਾਰ ਸਾਢੇ ਪੰਜ ਸੌ ਕਰੋੜ ਹੈ।
ਮਤਲਬ ਸਤਾਹਠ ਹਜ਼ਾਰ ਕਰੋੜ ਚੋਂ ਦਸ ਹਜ਼ਾਰ ਕਰੋੜ ਲਾਡਲੀ ਭੈਣ ਯੋਜਨਾ 'ਤੇ ਹਰਿਆਣਾ ਖਰਚ ਰਿਹਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੰਦਰਾ ਗਾਂਧੀ, ਕਿਉਂਕਿ ਕਾਂਗਰਸੀ ਨੇ, ਇੰਦਰਾ ਗਾਂਧੀ ਪਿਆਰੀ ਬਹਿਨਾ ਇਹ ਯੋਜਨਾ ਸੁੱਖੂ ਹੋਣੀ ਲਿਆਏ ਬਾਈ 'ਚ, ਇਹਦੇ 'ਤੇ ਇੱਕੀ ਸੌ ਕਰੋੜ ਰੁਪਏ ਖਰਚਿਆ ਜਾ ਰਿਹਾ। ਹਾਲਾਂਕਿ ਸਾਲਾਨਾ ਕਮਾਈ ਇਹਨਾਂ ਦੀ ਤਰਾਨਵੇਂ ਸੌ ਪੰਤਾਲੀ ਕਰੋੜ ਹੈ। ਕੀ ਕਰੋਗੇ ਤੁਸੀਂ? ਅਤੇ ਝਾਰਖੰਡ ਵਾਲੇ ਮਾਤਾ ਸਨਮਾਨ ਯੋਜਨਾ ਲਾਏ, ਮਈਆ ਸਨਮਾਨ ਯੋਜਨਾ ਲਾਏ ਚੌਵੀ 'ਚ, ਬਹੱਤਰ ਸੌ ਕਰੋੜ ਰੁਪਈਆ ਮਈਆ ਦੇ ਸਨਮਾਨ 'ਤੇ ਖਰਚਿਆ ਜਾ ਰਿਹਾ। ਸਾਲਾਨਾ ਕਮਾਈ ਇਹਨਾਂ ਦੀ ਪੱਚੀ ਹਜ਼ਾਰ ਤਿੰਨ ਸੌ ਉਣਾਹਠ ਕਰੋੜ ਹੈ। ਯਾਨੀ ਕਿ ਇਹ ਸਾਲਾਨਾ ਕਮਾਈ ਦੇ ਆਧਾਰ 'ਤੇ ਇਹ ਇਸ ਤਰ੍ਹਾਂ ਦੀਆਂ ਯੋਜਨਾਵਾਂ ਲਿਆ ਕੇ ਬੇੜਾ ਗਰਕ ਕਰਨ ਲੱਗੇ ਨੇ। ਸਮੇਂ ਵਾਲੇ ਹਿਸਾਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ। ਆਪਣੇ ਵਾਲੇ ਵੀ ਲੈ ਆਉਣਗੇ ਵੀ ਦੂਜੇ ਸੂਬਿਆਂ ਨੂੰ ਜਹਾਜ਼ ਭਜਾਓ ਸਾਲਾਨਾ ਯੋਜਨਾ ਜੀ ਪੰਜਾਬ ਦੇ ਪੈਸਿਆਂ ਤੇ।
ਸਤਿ ਸ਼੍ਰੀ
ਬਾਕੀ ਮੇਰੀ ਤਾਂ ਸਰ ਛੋਟੇ ਜਿਹੇ ਦੋ ਸਵਾਲ ਨੇ ਡਾਕਟਰ ਸਾਹਿਬ ਨੂੰ।
ਹੂੰ
ਇੱਕ ਉਹਨਾਂ ਨੇ ਆਖਿਆ ਸੀ ਵੀ ਜੇ ਤੁਹਾਡੇ ਕਮਰੇ 'ਚ ਸੱਪ ਹੈ ਨਹੀਂ ਗੇ ਤੇ ਸੱਪ ਤੇ ਵੇਖੇ ਜਾ ਸਕਦੇ ਨੇ, ਹਜ਼ਾਰਾਂ ਕਰੋੜਾਂ ਉਹਨਾਂ ਦੀਆਂ ਨਸਲਾਂ ਨੇ ਜੀ ਸੱਪਾਂ ਦੀਆਂ, ਪਰ ਭੂਤ ਦੀ ਫੋਟੋ ਖਿੱਚੀ ਜਾ ਸਕਦੀ ਏ ਤੇ ਮਿੱਥੇ ਸਮੇਂ ਤੇ ਉਹ ਨੁਕਸਾਨ ਕਰ ਸਕਦਾ ਹੈ।
ਹੂੰ ਹੂੰ
ਦੂਜੀ ਗੱਲ ਰਹੀ ਆਤਮਾ ਪ੍ਰਮਾਤਮਾ ਰੱਬ ਦੀ, ਰੱਬ ਨੂੰ ਨਾ ਮੰਨੀਏ ਤੇ ਕੀ ਨੁਕਸਾਨ ਨੇ, ਮੰਨੀਏ ਤੇ ਕੀ ਫਾਇਦੇ ਨੇ।
ਹੂੰ
ਰੱਬ ਨੂੰ ਮੰਨਣ ਵਾਲੇ ਜ਼ਿੰਦਗੀ 'ਚ ਕਿੰਨੀ ਕੁ ਖੁਸ਼ਹਾਲ ਜ਼ਿੰਦਗੀ ਜਿਉਂਦੇ ਨੇ ਤੇ ਨਾ ਮੰਨਣ ਵਾਲੇ ਕਿੰਨੇ ਕੁ ਦੁਖੀ ਜ਼ਿੰਦਗੀ ਜਿਉਂਦੇ ਨੇ। ਇਹ ਰਹਿਣ ਸਾਫ਼ ਤੇ ਸਪਸ਼ਟ ਦਾ ਉੱਤਰ ਦੇਣ। ਧੰਨਵਾਦ ਸਰ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਥੋੜ੍ਹੀ ਜਿਹੀ ਹਾਂ ਦਿੱਕਤ ਲੱਗਦੀ ਹੈ ਦੋਸਤੋ ਪ੍ਰੋਗਰਾਮ ਦੇ ਵਿੱਚ। ਖੈਰ ਮੈਂ ਰਿਕਾਰਡ ਕਰਦਾ, ਰਿਕਾਰਡ ਕਰਕੇ ਪਾ ਦਿਆਂਗੇ, ਅਤੇ ਦਿੱਕਤ ਹੈ ਸਿਸਟਮ ਦੇ ਵਿੱਚ, ਸੋ ਮਾਫੀ ਚਾਹੁੰਦੇ ਹਾਂ। ਭੂਤ ਆ ਗਿਆ ਕਹਿੰਦੇ ਵੀਰ, ਕਹਿੰਦੇ ਭੂਤ ਆ ਗਿਆ। ਚਲੋ ਮੈਂ ਰਿਪੋਰਟ ਬਣਾਤੀ ਆ, ਨਾਲ ਨਾਲ ਆਪਾਂ ਚੜ੍ਹਾ ਦਿਆਂਗੇ। ਸੋ ਇੰਟਰਨੈਟ ਦੀ ਦਿੱਕਤ ਲੱਗਦੀ ਆ, ਸੋ ਮਾਫੀ ਚਾਹੁੰਦੇ ਹਾਂ। ਸੋ ਇੰਟਰਨੈਟ ਕੀ ਦਿੱਕਤ ਹੈ ਭਾਈਜਾਨ, ਕੋਸ਼ਿਸ਼ ਕਰਦੇ ਹਾਂ ਕਿ ਸੈੱਟ ਹੋ ਜਾਵੇ। ਅੱਜ ਵੈਸੇ ਪਹਿਲਾਂ ਵੀ ਥੋੜ੍ਹਾ ਜਿਹਾ ਜਾਣਾ ਸੀ, ਸਿਲਸਿਲਾ ਸੀ ਇਸ ਤਰ੍ਹਾਂ ਦਾ। ਦਾਅਵਾ ਦੂਵਾ ਕਰਦੀਆਂ ਨੇ ਅਤੇ ਸਾਨੂੰ ਸਹਿਯੋਗ ਦਿੱਤਾ ਐਸ ਐਸ ਟਰੱਕਿੰਗ ਤੋਂ ਸੁਖਜੀਤ ਸਿੰਘ ਸੰਧੂ ਰੁੜਕਾ ਕਲਾਂ ਵਾਲਿਆਂ ਨੇ, ਜਿਨ੍ਹਾਂ ਨੂੰ ਓਨਰ ਆਪਰੇਟਰਾਂ ਦੀ ਜ਼ਰੂਰਤ ਹੈ।